ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਵਿੱਚ ਕੰਮ ਕਰ ਰਹੇ ਪੰਚਾਇਤ ਸਕੱਤਰ ਪਿਛਲੇ ਪੰਜੀ ਸਾਲਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਸਨ, ਪਰੰਤੂ ਪਿਛਲਿਆਂ ਸਰਕਾਰਾਂ ਵੱਲੋਂ ਉਹਨਾਂ ਦੀ ਮੰਗ ਨੂੰ ਨਜ਼ਰ ਅੰਦਾਜ਼ ਕੀਤਾ ਜਾ ਰਿਹਾ ਸੀ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਉਹਨਾਂ ਦੀ ਚਿਰਕੋਣੀ ਮੰਗ ਤੇ ਪਹਿਰਾ ਦਿੰਦਿਆਂ ਪੰਚਾਇਤੀ ਰਾਜ ਕਮੇਟੀਆਂ ਦੇ ਚੇਅਰਮੈਨ ਪ੍ਰਿੰਸੀਪਲ ਬੁੱਧ ਰਾਮ ਐਮਐਲਏ Budhlada ਦੀ ਮਿਹਨਤ ਸਦਕਾ ਅੱਜ ਪੰਚਾਇਤ ਵਿਕਾਸ ਸਕੱਤਰ ਦਾ ਵਿਸ਼ੇਸ਼ ਅਹੁਦਾ ਸਿਰਜ ਕੇ ਪੰਜਾਬ ਸਰਕਾਰ ਇਸ ਫੈਸਲੇ ਤੇ ਖੁਸ਼ੀ ਪ੍ਰਗਟਾਈ ਅਤੇ ਜ਼ਿਲ੍ਹਾ ਮਾਨਸਾ ਅਤੇ ਪੰਜਾਬ ਦੇ ਸਮੂਹ ਪੰਚਾਇਤ ਵਿਕਾਸ ਸਕੱਤਰਾਂ ਵੱਲੋਂ ਉਹਨਾਂ ਦਾ ਧੰਨਵਾਦ ਸਮਾਗਮ ਕੀਤਾ ਗਿਆ।
ਬੋਲੇ ਸੋ ਨਿਹਾਲ।
ਦੇਖੋ, ਪਹਿਲਾਂ ਇਹ ਪੰਚਾਇਤ ਸਕੱਤਰ, ਜਿਨ੍ਹਾਂ ਦਾ ਹੁਣ ਪੰਚਾਇਤ ਵਿਕਾਸ ਸਕੱਤਰ ਨਾਮ ਬਣ ਗਿਆ, ਇਹਨਾਂ ਦਾ ਪਿਛਲੀ ਹਫਤੇ ਜਿਹੜੀ ਕੈਬਨਿਟ ਮੀਟਿੰਗ ਹੋਈ ਸੀ, ਉਹ ਕੈਬਨਿਟ ਦੇ ਵਿੱਚ ਮੁੱਦਾ ਰੱਖਿਆ ਸੀ ਇਹਨਾਂ ਦੇ ਨਾਮ ਬਦਲਣ ਦਾ। ਸੋ ਉਸ ਕਰਕੇ ਇਹ ਸਾਰੇ ਆਪਣਾ ਜਿਵੇਂ ਕਹਿੰਦੇ ਨੇ ਵੀ ਇਹ ਖੁਸ਼ੀ ਬਹੁਤ ਨੇ, ਬਹੁਤ ਖੁਸ਼ ਨੇ। They are enjoy knew no bounds ਇਹਨੂੰ ਕਹਿੰਦੇ ਨੇ ਵੀ ਇਹਨਾਂ ਦੀ ਖੁਸ਼ੀ ਦੀ ਕੋਈ ਹੱਦ ਹੀ ਹੈ ਨਹੀਂ। ਸੋ ਪੰਜਾਬ ਦੇ ਵਿੱਚ ਜਿਹੜੇ ਹੈਗੇ ਨੇ ਸਾਰੇ ਪੰਚਾਇਤ ਸਕੱਤਰ ਸੀ, ਉਹਨਾਂ ਦਾ ਨਾਮ ਪੰਚਾਇਤ ਵਿਕਾਸ ਸਕੱਤਰ ਹੋ ਗਿਆ। ਤਨਖਾਹ ਉਹਨਾਂ ਦੀ ਖਜ਼ਾਨੇ 'ਚ ਮਿਲਿਆ ਕਰੂਗੀ। ਪਹਿਲਾਂ ਇਕੱਲੇ ਜਿਹੜੇ ਗ੍ਰਾਮ ਸੇਵਕ ਸੀ, ਤਨਖਾਹ ਉਹਨਾਂ ਨੂੰ ਮਿਲਦੀ ਸੀ ਤੇ ਪੰਚਾਇਤ ਸਕੱਤਰ ਨੂੰ ਮਿਲ ਜਿਹੜੀ ਤਨਖਾਹ ਮਿਲਦੀ ਸੀ, ਉਹ ਮਿਲਦੀ ਸੀ ਬਲਾਕ ਸੰਮਤੀ ਗ੍ਰਾਂਟ ਦੇ ਵਿੱਚੋਂ। ਹੁਣ ਇੱਕ ਸਾਰਾ ਇਹ ਸਰਕਾਰੀ ਮੁਲਾਜ਼ਮ ਬਣ ਗਏ ਇੱਕ ਤਰ੍ਹਾਂ ਦੇ। ਇਸ ਕਰਕੇ ਖੁਸ਼ੀ ਦੇ ਵਿੱਚ ਅੱਜ ਇਹ ਸਨਮਾਨ ਕਰਨ ਵਾਸਤੇ ਆਏ ਨੇ। ਦੋ ਤਿੰਨ ਸਾਲ ਤੋਂ ਕਾਫੀ ਮਿਹਨਤ ਕੀਤੀ ਹੈ ਸਾਡੇ ਜਸਵਿੰਦਰ ਸਿੰਘ ਜੀ ਪੱਟੀ ਸਾਹਿਬ ਨੇ, ਸਿਕੰਦਰ ਸਿੰਘ ਜੀ ਨੇ ਤੇ ਇੱਥੋਂ ਬ- ਜਿਹੜੇ ਲੈਵਲ ਤੇ ਬਲਜਿੰਦਰ ਹੋਰਾਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਵੀ ਸਾਡਾ ਇੱਕ ਕੇਡਰ ਬਣ ਜੇ। ਇਹਦੀ ਜਿਹੜੀ ਮੂਵ ਚਲਾਈ ਸੀਗੀ ਕੰਮ ਕਰਨ ਵਾਸਤੇ ਸਾਡੀ ਸਰਕਾਰ ਬਣਨ ਤੋਂ ਬਾਅਦ, ਉਹ 'ਚ ਮੇਰਾ ਜੋ ਥੋੜ੍ਹਾ ਯੋਗਦਾਨ ਰਿਹਾ ਹੈ, ਮੈਂ ਪੋਜ਼ਿਟਿਵ ਯੋਗਦਾਨ ਗਾਹਾਂ ਕਹਿੰਦਾ ਵੀ ਰਿਹਾ, ਕਿਉਂਕਿ ਪੁਲ ਦਾ ਕੰਮ ਕਰਨਾ ਸੀ ਤਾਂ ਇਹਨਾਂ ਦੀ ਗੱਲ ਉੱਪਰ ਡਾਇਰੈਕਟਰ ਤੱਕ, ਪੰਚਾਇਤ ਪ੍ਰਿੰਸੀਪਲ ਸੈਕਟਰੀ ਤੱਕ ਜਾਂ ਮੰਤਰੀ ਤੱਕ ਗੱਲ ਪਹੁੰਚਾਉਣੀ ਸੀ, ਮੁੱਖ ਮੰਤਰੀ ਸਾਹਿਬ ਗੱਲ ਪਹੁੰਚਾਉਣੀ ਸੀ। ਸੋ ਮੈਂ ਬਾਖੂਬੀ ਜਿਹੜੀ ਉਹ ਗੱਲ ਪਹੁੰਚਾਈ ਹੈ, ਉਹਦਾ ਰਿਜ਼ਲਟ ਆਪਾਂ ਨੂੰ ਸਾਰਾ ਇਹ ਮਿਲਣ ਲੱਗਿਆ, ਮਿਲ ਵੀ ਗਿਆ। ਸੋ ਇਸ ਕਰਕੇ ਮੈਂ ਤਾਂ ਇਹਨਾਂ ਦਾ ਧੰਨਵਾਦੀ ਹਾਂ। ਗੱਲ ਤਾਂ ਮੈਂ ਤਾਂ ਅਹ, ਇਹਨਾਂ ਨੂੰ ਬਹੁਤ ਵੱਡੀ ਖੁਸ਼ੀ ਸੀ ਇਸ ਗੱਲ ਦੀ। ਅੱਜ ਆਪਣੀ ਖੁਸ਼ੀ ਜ਼ਾਹਰ ਕਰਨ ਵਾਸਤੇ ਬੁਢਲਾਡੇ ਵਿੱਚ ਪਹੁੰਚੇ ਨੇ ਕਿ ਸਾਡੀ ਜਿਹੜੀ ਇਹ ਮੰਗ ਹੈ, ਜਿਹਦਾ ਅਸੀਂ ਮੁੱਢ ਬੰਨਿਆ ਸੀ ਕਿਸੇ ਦਿਨ, ਤੇ ਉਹ ਮੰਗ ਪੂਰੀ ਹੋ ਚੁੱਕੀ ਹੈ। ਇਸ ਕਰਕੇ ਉਹ ਵੱਡੀ ਗੱਲ ਨਹੀਂ ਹੈ। ਉਹਦੇ ਬਾਰੇ ਮੈਂ ਵਿਧਾਨ ਸਭਾ ਜਿਹੜੀ ਕਮੇਟੀ ਹੈ ਸਾਡੀ, ਹਾਈ ਪਾਵਰ ਕਮੇਟੀ ਹੁੰਦੀ ਹੈ, ਮੈਂ ਬੀਇੰਗ ਏ ਚੇਅਰਮੈਨ ਉਹ ਗੱਲ ਉੱਥੇ ਰੱਖ ਲੂੰਗਾ, ਉਹ ਹੋ ਜੂਗੀ। ਵੱਡੀ ਗੱਲ ਇਹਨਾਂ ਦੀ ਆਪਦੀ ਜਿਹੜੀ ਹੋ ਗਈ, ਇਹ ਇਹ ਬਹੁਤ ਵੱਡੀ ਗੱਲ ਹੈ। ਉਹ ਗੱਲਾਂ ਬਹੁਤ ਛੋਟੀਆਂ ਨੇ। ਇੱਕ ਕਮਰੇ ਦੇ ਵਿੱਚ ਇਹਨਾਂ ਵਾਸਤੇ ਵੇਟਿੰਗ ਰੂਮ ਬਣਾਉਣਾ ਉਹ ਚਾਹੀਦਾ ਵੀ ਹੈ, ਕਿਉਂਕਿ ਜਦੋਂ ਉਹ ਵਿਕਾਸ ਭਵਨ ਬਣਿਆ ਸੀ ਨਾ, ਉਹ ਸਾਰੀਆਂ ਪੰਚਾਇਤਾਂ ਦੇ ਵਿੱਚੋਂ ਬਲਾਕ ਸੰਮਤੀ 'ਚ ਫੰਡ ਗਿਆ ਸੀਗਾ ਕਿ ਉਹਨਾਂ ਦਾ ਬੁਢਲਾਡੇ ਦਾ ਵੀ ਹਿੱਸਾ ਹੈ, ਉਹ ਜੋ ਮਾਨਸਾ ਦਾ ਵੀ ਹਿੱਸਾ ਹੈ, ਸਰਦੂਲਗੜ੍ਹ ਦਾ ਵੀ ਹਿੱਸਾ ਹੈ, ਜ਼ਿਲ੍ਹੇ ਮਾਨ ਜ਼ਿਲ੍ਹੇ ਬਠਿੰਡੇ ਦਾ, ਮਾਨਸਾ ਦਾ ਉਹ ਹਿੱਸਾ ਹੁੰਦਾ ਹੈ। ਕੋਈ ਗੱਲ ਨਹੀਂ, ਉਹ ਇਹਨਾਂ ਦੀ ਮੰਗ ਜਾਇਜ਼ ਹੈ ਬਿਲਕੁਲ। ਉਹ ਮੈਂ ਉੱਪਰ ਤੱਕ ਗੱਲ ਪਹੁੰਚਾ ਕੇ ਇਹਨਾਂ ਵਾਸਤੇ ਉਹ ਕੰਮ ਮੰਗ ਪੂਰੀ ਕਰ ਲੂੰਗਾ।
ਵੈਸੇ ਤਾਂ ਤੁਹਾਨੂੰ ਜਾਣਕਾਰੀ ਦੱਸਣਾ ਚਾਹੁੰਦਾ ਵੀ ਮੈਂ ਰਿਟਾਇਰ ਹੋ ਚੁੱਕਿਆ ਹਾਂ, ਪਰ ਸਾਡੇ ਐਮਐਲਏ ਸਾਹਿਬ ਨੇ ਜੋ ਕੰਮ ਕੀਤਾ ਹੈ, ਮੈਨੂੰ ਉਸ ਦੀ ਸਭ ਤੋਂ ਵੱਧ ਖੁਸ਼ੀ ਇਹ ਹੈ ਵੀ ਇਹਨਾਂ ਨੂੰ ਜਦੋਂ ਵੀ ਅਸੀਂ ਕੋਈ ਅਸੀਂ ਮੰਗ ਪੱਤਰ ਦਿੱਤਾ ਸੀ ਜਦੋਂ ਵੀ, ਤਾਂ ਇਹਨਾਂ ਨੇ ਉਹ ਸਾਡਾ ਮੰਗ ਪੱਤਰ ਮਾਨਸਾ ਕੈਬਨਿਟ ਦੇ ਵਿੱਚ ਲੈ ਕੇ ਗਏ। ਉਸ ਤੋਂ ਬਾਅਦ ਸਾਡਾ ਟਾਈਮ ਟੂ ਟਾਈਮ ਕਿਸੇ ਵੀ ਆਫੀਸਰ ਨੂੰ ਜਦੋਂ ਵੀ ਕੋਈ ਫੋਨ ਕਰਨਾ ਹੁੰਦਾ ਸੀ ਜਾਂ ਕੋਈ ਗੱਲਬਾਤ ਕਰਨੀ ਹੁੰਦੀ ਸੀ, ਇਹ ਨਿੱਜੀ ਤੌਰ ਤੇ ਆਪ ਜਾ ਕੇ ਉਸ ਅਫਸਰ ਦੇ ਨਾਲ ਤਾਲਮੇਲ ਕਰਕੇ ਸਾਡੇ ਇਸ ਕੰਮ ਨੂੰ ਅੱਗੇ ਵਧਾਉਂਦੇ ਰਹੇ। ਔਰ ਅੱਜ ਉਹ ਸਮਾਂ ਆ ਗਿਆ ਹੈ ਵੀ ਅਸੀਂ ਉਸ ਖੁਸ਼ੀ ਨੂੰ 'ਚ ਅਸੀਂ ਝੂਮ ਰਹੇ ਹਾਂ ਵੀ ਜਿਹੜਾ ਸਾਡਾ ਕੰਮ ਉਹ ਪੂਰਾ ਹੋਇਆ। ਮੇਰੇ ਸਾਥੀਆਂ ਨੂੰ ਇਸ ਦਾ ਬਹੁਤ ਭਾਰੀ ਲਾਭ ਹੋਊਗਾ। ਜੋ ਸਾਡੀ ਜਲਾਲਤ ਸੀ, ਜੋ ਅਸੀਂ ਸੰਮਤੀ ਦੇ ਮੁਲਾਜ਼ਮ ਵੱਜਦੇ ਸੀ, ਅੱਜ ਅਸੀਂ ਸਰਕਾਰ ਦੇ ਮੁਲਾਜ਼ਮ ਕਹਿਲਾਵਾਂਗੇ। ਮੇਰੇ ਸਾਰੇ ਸਾਥੀ ਉਸ ਪ੍ਰਮੋਸ਼ਨ ਦੇ ਹੱਕਦਾਰ ਵੀ ਹੋਣਗੇ ਔਰ ਉਹ ਅੱਗੇ ਜਾ ਕੇ ਇਸ ਦਾ ਫਲ ਵੀ ਭੋਗਣਗੇ। ਧੰਨਵਾਦ।
ਸਰ, ਸਾਡੀ ਪੱਚੀ ਤੀਹ ਸਾਲ ਤੋਂ ਇਹ ਮੰਗ ਲਟਕਦੀ ਆ ਰਹੀ ਸੀ। ਪਿਛਲੀਆਂ ਸਰਕਾਰਾਂ ਨੂੰ ਵੀ ਅਸੀਂ ਮੰਗ ਪੱਤਰ ਦਿੰਦੇ ਰਹੇ, ਧਰਨੇ ਲਾਉਂਦੇ ਰਹੇ, ਪਰ ਕਿਸੇ ਵੀ ਸਰਕਾਰ ਨੇ ਸਾਡੀ ਇਹ ਮੰਗ ਪੂਰੀ ਨਹੀਂ ਕੀਤੀ। ਇਸ ਨੂੰ ਲੈ ਕੇ ਅਸੀਂ ਪ੍ਰਿੰਸੀਪਲ ਬੁੱਧ ਰਾਮ ਜੀ, ਐਮਐਲਏ ਹਲਕਾ Budhlada ਜੀ ਨੂੰ ਮਿਲੇ। ਇਹਨਾਂ ਨੇ ਸਾਡੀ ਗੱਲ ਬੜੇ ਅ, ਵਿਸਤਾਰ ਵਿੱਚ ਸੁਣੀ ਤੇ ਸਮਝੀ ਤੇ ਉਸ ਦਿਨ ਤੋਂ ਲੈ ਕੇ ਇਹਨਾਂ ਨੇ ਬਹੁਤ ਐਫਰਟ ਕੀਤੇ ਤੇ ਫਿਰ ਪਹਿਲੀ ਕੈਬਨਿਟ ਮੀਟਿੰਗ ਮਾਨਸਾ ਵਿਖੇ ਜੋ ਪੰਜਾਬ ਸਰਕਾਰ ਦੀ ਹੋਈ, ਉਹ 'ਚ ਸਾਡੇ ਵੱਲੋਂ ਪੰਚਾਇਤ ਸਕੱਤਰਾਂ ਵੱਲੋਂ ਦਿੱਤਾ ਗਿਆ ਮੰਗ ਪੱਤਰ ਸੀਐਮ ਸਾਹਿਬ ਨੂੰ ਦਿੱਤਾ ਤੇ ਉਹਨਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਨਾਲੋਂ ਨਾਲ ਮਤਲਬ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤੇ ਅੱਜ ਅਸੀਂ ਬਹੁਤ ਖੁਸ਼ ਹਾਂ ਸਾਰੇ, ਇਸ ਕਰਕੇ ਅਸੀਂ ਇਹਨਾਂ ਦਾ ਸਨਮਾਨ ਕਰਨ ਆਏ ਹਾਂ, ਕਿਉਂਕਿ ਇਹਨਾਂ ਨੇ ਸਾਡੇ ਲਈ ਪੁਲ ਦਾ ਕੰਮ ਕੀਤਾ ਹੈ। ਅਸੀਂ ਇਹ ਮਹਿਸੂਸ ਕਰਦੇ ਹਾਂ, ਜੇ ਕਿਤੇ ਮਤਲਬ ਇਹ ਸਾਡੀ ਫਾਈਲ ਦਾ ਮੁੱਢ ਨਾ ਮੰਨਦੇ, ਸਾਡੇ ਨਾਲ ਵਾਰ-ਵਾਰ ਉੱਥੇ ਡਾਇਰੈਕਟਰ ਅਫਸਰ ਜਾਣਾ ਜਾਂ ਕਿਤੇ ਵੀ ਜਾਣਾ, ਇਹ ਸਾਡੇ ਨਾਲ ਜਾਂਦੇ ਸੀਗੇ ਤੇ ਸਾਡੇ ਕੰਮ ਲਈ ਬਹੁਤ ਇਹਨਾਂ ਨੇ ਮਿਹਨਤ ਕੀਤੀ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਤਰਨਪ੍ਰੀਤ ਸਿੰਘ ਜੀ ਅ, ਸੋਹਣ ਸਾਹਿਬ, ਕੈਬਨਿਟ ਮਿਨਿਸਟਰ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ, ਉਹਨਾਂ ਦਾ ਵੀ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਬਹੁਤ ਹੀ ਮਤਲਬ ਪਿਆਰ ਨਾਲ ਸਾਡਾ ਮਤਲਬ ਇਹ ਮਸਲੇ ਨੂੰ ਸੁਣਿਆ ਤੇ ਸਾਨੂੰ ਇੱਕ ਲੜੀਬੱਧ ਉਹਨਾਂ ਨੇ ਦੱਸਿਆ ਵੀ ਇਸ ਤਰੀਕੇ ਨਾਲ ਤੁਸੀਂ ਇਹਨੂੰ ਆਪਣੇ ਕੇਸ ਨੂੰ ਤਿਆਰ ਕਰੋ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਅਸੀਂ ਮਾਨ ਸਰਕਾਰ ਦਾ, ਅ, ਸ਼੍ਰੀ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਮੁੱਚੀ ਅ, ਆਪਣੀ ਮਾਨ ਸਰਕਾਰ ਦਾ, ਪੰਜਾਬ ਸਰਕਾਰ ਦਾ, ਸਪੈਸ਼ਲ ਉਚੇਚੇ ਤੌਰ ਤੇ ਪ੍ਰਿੰਸੀਪਲ ਬੁੱਧ ਰਾਮ ਜੀ ਐਮਐਲਏ ਹਲਕਾ Budhlada ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸ ਕਰਕੇ ਅਸੀਂ ਇਹਨਾਂ ਦੇ ਸਨਮਾਨ ਸਮਾਰੋਹ ਲਈ ਇੱਥੇ ਆਏ ਹਾਂ, ਇਹਨਾਂ ਦਾ ਸਨਮਾਨ ਕੀਤਾ ਹੈ। ਬਹੁਤ ਬਹੁਤ ਧੰਨਵਾਦ।